ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਸ਼੍ਰੋਮਣੀ AkaliDal ਬਾਦਲ ਤੇ BJP ਦਾ ਹੋਇਆ ਗੱਠਜੋੜ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਰ ਦਿੱਤਾ ਗਿਆ ਐਲਾਨ, ਜੋ ਪੰਜਾਬ ਦੇ ਵਿੱਚ ਗੱਠਜੋੜ ਕਰਕੇ ਚੋਣਾਂ ਲੜੀਆਂ ਜਾਣਗੀਆਂ। 2027 ਦੇ ਵਿੱਚ AkaliDal ਖੇਤਰੀ ਪਾਰਟੀ ਜੋ ਸਹਿਯੋਗ ਦੇ ਨਾਲ ਬਣਾਏਗੀ ਸਰਕਾਰ, ਨੈਸ਼ਨਲ ਪਾਰਟੀ ਦੇ ਸਹਿਯੋਗ ਦੇ ਨਾਲ AkaliDal ਦੀ ਸਰਕਾਰ ਬਣੇਗੀ, ਜਿਸ ਦੇ ਬਾਰੇ ਸੁਖਬੀਰ ਸਿੰਘ ਬਾਦਲ ਨੇ ਇਹ ਵੱਡਾ ਖੁਲਾਸਾ ਕੀਤਾ ਹੈ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸ਼੍ਰੋਮਣੀ AkaliDal ਬਾਦਲ ਆਪਣੀ ਪੁਰਾਣੀ ਭਾਈਵਾਲ ਪਾਰਟੀ BJP ਨਾਲ ਗੱਠਜੋੜ ਕਰਕੇ ਸਰਕਾਰ ਬਣਾਏਗੀ। ਇੱਕ ਟੀਵੀ ਚੈਨਲ ਦੇ ਉੱਪਰ ਇੰਟਰਵਿਊ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਇਹ ਸਾਰਾ ਖੁਲਾਸੇ ਕਰ ਦਿੱਤੇ ਨੇ। ਜੋ ਇਹ ਕਨਸੋਆਂ ਸੀ, ਉਹਨਾਂ ਦੇ ਉੱਪਰ ਸੁਖਬੀਰ ਸਿੰਘ ਬਾਦਲ ਨੇ ਇਹ ਵੱਡਾ ਬਿਆਨ ਦਿੱਤਾ ਹੈ ਕਿ ਦਿੱਲੀ ਦੀ ਨੈਸ਼ਨਲ ਪਾਰਟੀ ਦੇ ਨਾਲ ਪੰਜਾਬ ਦੀ ਖੇਤਰੀ ਪਾਰਟੀ ਮਿਲ ਕੇ ਬਣਾਏਗੀ ਸਰਕਾਰ। ਉਹ ਕਿਹੜੀ ਨੈਸ਼ਨਲ ਪਾਰਟੀ ਹੋਵੇਗੀ? ਕਾਂਗਰਸ ਨਾਲ ਕਦੇ ਵੀ AkaliDal ਦਾ ਗੱਠਜੋੜ ਨਹੀਂ ਹੋ ਸਕਦਾ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜਿਹੜੀ ਪਾਰਟੀ ਨੇ ਸਾਡੇ ਗੁਰੂਆਂ ਧਾਮਾਂ ਦੇ ਉੱਪਰ ਹਮਲੇ ਕੀਤੇ ਹੋਣ, ਸਾਡੇ ਗੁਰਦੁਆਰਿਆਂ ਦੇ ਉੱਪਰ ਹਮਲੇ ਕੀਤੇ ਹੋਣ, ਉਸ ਪਾਰਟੀ ਨਾਲ ਅਸੀਂ ਕਦੀ ਗੱਠਜੋੜ ਨਹੀਂ ਕਰ ਸਕਦੇ। ਔਰ ਆਮ ਆਦਮੀ ਪਾਰਟੀ ਨਾਲ ਉਹਨਾਂ ਨੇ ਕਿਹਾ ਕਿ ਉਹ ਤਾਂ ਬਸ ਹੁਣ ਕੁਝ ਦਿਨਾਂ ਦੀ ਮਹਿਮਾਨ ਰਹਿ ਗਈ ਹੈ। ਜੋ ਕੋਡ ਆਫ ਕੰਡਕਟ ਲੱਗਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਇਹਨਾਂ ਆਗੂਆਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ। ਮੁੱਖ ਮੰਤਰੀ ਭਗਵੰਤ ਮਾਨ ਨੂੰ ਲੋਕ ਵੱਟੇ ਮਾਰਨਗੇ। ਜੋ ਸੁਖਬੀਰ ਸਿੰਘ ਬਾਦਲ ਨੇ ਇਹ ਚੈਨਲ ਦੇ ਉੱਪਰ ਦੇ ਇੰਟਰਵਿਊ ਦੇ ਦੌਰਾਨ ਦੱਸਿਆ ਕਿ ਹੁਣ ਲੋਕਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀਤੇ ਹੋਏ ਜਿਹੜੇ ਵਾਅਦੇ ਸੀ, ਉਹ ਪੂਰੇ ਨਾ ਕਰ ਸਕਣ ਕਰਕੇ ਲੋਕਾਂ ਨੂੰ ਸਭ ਪਤਾ ਲੱਗ ਚੁੱਕਿਆ ਕਿ ਪੰਜਾਬ ਦੀ ਖੇਤਰੀ ਪਾਰਟੀ ਹੀ ਪੰਜਾਬ ਦਾ ਭਲਾ ਚਾਹੁੰਦੀ ਏ। ਜੋ ਪੰਜਾਬ ਦੇ ਵਿੱਚ ਵਿਕਾਸ ਹੋਏ, ਉਹ ਖੇਤਰੀ ਪਾਰਟੀ ਨੇ ਕਰਵਾਏ ਨੇ। ਅੱਜ ਜੇਕਰ ਪੰਜਾਬ ਦੇ ਵਿੱਚ ਊਰਜਾ ਸਰਪਲਸ ਸੂਬਾ ਬਣਿਆ ਤਾਂ ਸ਼੍ਰੋਮਣੀ AkaliDal ਦੀ ਦੇਣ, ਪੰਜਾਬ ਦੀਆਂ ਸੜਕਾਂ ਬਣੀਆਂ ਨੇ ਸ਼੍ਰੋਮਣੀ AkaliDal ਬਾਦਲ ਦੀ ਦੇਣ। ਸੋ ਜਿੰਨੇ ਵੀ ਕੰਮ ਹੋਏ ਸ਼੍ਰੋਮਣੀ AkaliDal ਪਾਰਟੀ ਨੇ ਕੀਤੇ। 25 ਸਾਲ ਸ਼੍ਰੋਮਣੀ AkaliDal ਪਾਰਟੀ ਨੂੰ ਰਾਜ ਮਿਲਿਆ ਤੇ 25 ਸਾਲ ਕਾਂਗਰਸ ਨੇ ਕੀਤਾ ਤੇ ਕਾਂਗਰਸ ਨੇ 25 ਸਾਲ ਵਿੱਚ ਕੱਖ ਨਹੀਂ ਕੀਤਾ, ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹ ਵੀ 25 ਸਾਲ ਜੇ ਬਾਦਲ ਸਰਕਾਰ ਨੂੰ ਮਿਲ ਜਾਂਦੇ ਤਾਂ ਪੰਜਾਬ ਸੂਬਾ ਅੱਜ ਪੂਰੇ ਭਾਰਤ ਵਿੱਚ ਨਹੀਂ, ਪੂਰੇ ਵਰਲਡ ਵਿੱਚ ਚਮਕਣਾ ਸੀ ਔਰ ਇੱਕ ਨੰਬਰ ਸੂਬਾ ਹੋਣਾ ਸੀ। ਸੋ ਅੱਜ ਵੀ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦੀ ਲੋੜ ਹੈ, ਜੋ ਸੁਖਬੀਰ ਸਿੰਘ ਬਾਦਲ ਨੇ ਇੱਕ ਚੈਨਲ ਦੇ ਉੱਪਰ ਇੰਟਰਵਿਊ ਦੇ ਦੌਰਾਨ ਦੱਸਿਆ ਕਿ ਫਿਰ BJP ਨਾਲ ਉਹਨਾਂ ਦਾ ਗੱਠਜੋੜ ਦੀਆਂ ਜੋ ਚਰਚਾਵਾਂ ਨੇ, ਤਾਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਬਿਲਕੁਲ ਅਸੀਂ ਆਪਣੀ ਆਈਡੀਓਲੋਜੀ ਲੈ ਕੇ ਚੱਲੇ ਹੋਏ ਹਾਂ ਔਰ BJP ਸਾਡੇ ਨਾਲ ਮਿਲ ਕੇ ਤਿੰਨ ਵਾਰ ਪੰਜਾਬ ਦੀ ਸੱਤਾ ਦੇ ਵਿੱਚ ਆਈ ਏ ਔਰ BJP ਸਾਡੇ ਨਾਲ ਭਾਈਵਾਲ ਤੌਰ ਤੇ ਉਸਨੇ ਜਿਹੜਾ ਸਾਡਾ ਸਾਥ ਦਿੱਤਾ ਹੈ। ਪੰਜਾਬ ਨੂੰ ਇੱਕ ਨੰਬਰ ਸੂਬਾ ਬਣਾਉਣ ਵਾਸਤੇ ਜੋ BJP ਦੇ ਨਾਲ ਅਸੀਂ ਮਿਲ ਕੇ ਔਰ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਤੋਂ ਅਸੀਂ ਪੰਜਾਬ ਲਈ ਗ੍ਰਾਂਟ ਲੈ ਕੇ ਆਵਾਂਗੇ ਔਰ ਪੰਜਾਬ ਦੇ ਲਈ ਅਸੀਂ ਵੱਧ ਤੋਂ ਵੱਧ ਜਿਹੜਾ ਪੰਜਾਬ ਨੂੰ ਮਜ਼ਬੂਤ ਕਰਨ ਵਾਸਤੇ ਪ੍ਰਧਾਨ ਮੰਤਰੀ ਤੋਂ ਜਾ ਕੇ ਅਸੀਂ ਉਹ ਆਪਣੀਆਂ ਮੰਗਾਂ ਮੰਗਾਂਗੇ, ਜੋ ਅੱਜ ਪੰਜਾਬ ਦੀਆਂ ਚੰਡੀਗੜ੍ਹ ਯੂਨੀਵਰਸਿਟੀ, ਚੰਡੀਗੜ੍ਹ ਤੇ BM ਜਿਹੜਾ ਕਿ ਪੰਜਾਬ ਦਾ ਹੱਕ ਬਣਦਾ, ਇਸ ਦੇ ਬਾਰੇ ਪ੍ਰਧਾਨ ਮੰਤਰੀ ਦੇ ਕੋਲ ਮਿਲ ਕੇ ਅਸੀਂ ਆਪਣੇ ਹੱਕ ਮੰਗਣ ਵਾਸਤੇ ਮਜ਼ਬੂਤ ਜਿਹੜਾ ਕਿ ਸਰਕਾਰ ਦੇ ਵਿੱਚ ਹੋਵਾਂਗੇ ਤਾਂ ਸਾਨੂੰ ਇਹ ਸਾਡੇ ਹੱਕ ਮਿਲਣਗੇ। ਸੋ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਜੋ ਆਪਣੇ ਵੱਲੋਂ ਇਹ ਬਹੁਤ ਵੱਡਾ ਦਾਅਵਾ ਕਰ ਦਿੱਤਾ ਕਿ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਲੋਕਾਂ ਨੇ AkaliDal ਨੂੰ ਫਿਰ ਵਾਪਸ ਲਿਆਂਦਾ ਹੈ। AkaliDal ਆਪਣੀ ਜੋ ਪਹਿਲਾਂ ਵਾਲੀ ਸਥਿਤੀ ਵਿੱਚ ਆ ਚੁੱਕਿਆ ਹੈ। 1997 ਦੇ ਵਿੱਚ ਜਿਸ ਤਰ੍ਹਾਂ ਦੀ ਸਥਿਤੀ ਬਣੀ ਸੀ AkaliDal, ਉਸੇ ਤਰ੍ਹਾਂ ਹੁਣ ਦੁਬਾਰਾ ਪੰਜਾਬ ਦੇ ਵਿੱਚ ਮਜ਼ਬੂਤ ਹੋਇਆ ਔਰ ਪੰਜਾਬ ਵਿੱਚ ਸਰਕਾਰ ਬਣੇਗੀ AkaliDal ਦੀ, ਜੋ ਕਿ 1996 ਵਿੱਚ ਜਦੋਂ ਚੋਣ ਹੋਈ ਸੀ ਤਾਂ ਉਸ ਸਮੇਂ ਸ਼੍ਰੋਮਣੀ AkaliDal ਨੂੰ ਮਨਪ੍ਰੀਤ ਬਾਦਲ ਦੇ ਰੂਪ ਵਿੱਚ ਵੱਡੀ ਜਿੱਤ ਮਿਲੀ ਸੀ। ਸੋ ਉਸ ਤੋਂ ਬਾਅਦ 97 ਦੇ ਵਿੱਚ ਸਰਕਾਰ AkaliDal ਦੀ ਰਿਪੀਟ ਹੋਈ ਤੇ AkaliDal ਨੇ ਲਗਾਤਾਰ ਤਿੰਨ ਵਾਰ ਸਰਕਾਰਾਂ ਬਣਾਈਆਂ। ਸੋ ਕਾਂਗਰਸ ਪਾਰਟੀ ਜਿਹੜੀ ਹੈ ਬਿਲਕੁਲ ਹਾਸ਼ੀਏ ਤੇ ਚਲੀ ਗਈ ਹੈ। ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਜਿਨ੍ਹਾਂ ਦਾ ਹੁਣ ਬਿਲਕੁਲ ਪੰਜਾਬ ਦੇ ਵਿੱਚ ਨਾਮੋ ਨਿਸ਼ਾਨ ਖਤਮ ਹੋ ਜਾਏਗਾ। ਸੋ ਸ਼੍ਰੋਮਣੀ AkaliDal BJP ਮਿਲ ਕੇ ਸਰਕਾਰ ਬਣਾਉਣਗੀ, ਜੋ ਸ਼੍ਰੋਮਣੀ AkaliDal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੱਲੋਂ ਇਹ ਆਪਣਾ ਦਾਅਵਾ ਪੇਸ਼ ਕਰ ਦਿੱਤਾ ਗਿਆ ਹੈ।